ਬੋਲ ਸ੍ਰੀ ਕ੍ਰਿਸ਼ਨ ਭਗਵਾਨ ਕੀ ਜੈ। ਬਾਦਸ਼ਾਹ ਨੇ ਬੜੇ ਔਖੇ ਮਨ ਦੇ ਨਾਲ, ਅੱਖਾਂ ਵਿੱਚੋਂ ਅੱਥਰੂ ਚੱਲ ਰਹੇ ਹਨ, ਨੌਕਰਾਂ ਨੂੰ ਹੁਕਮ ਕੀਤਾ। ਨੌਕਰਾਂ ਨੇ ਜੰਗਲ ਦੇ ਵਿੱਚ ਰਾਣੀ ਸੁਨੀਤਾ ਦੀ ਛੰਨ ਬਣਾਤੀ, ਚਾਰ ਚੁਫੇਰੇ ਦਹੀਂ ਦੇ ਡੂਨੇ ਰੱਖਤੇ, ਰਾਣੀ ਨੂੰ ਸੋਟੀ ਫੜਾਤੀ। ਇਹ ਕਾਗ ਉਡਾਉਂਦੀ ਫਿਰਦੀ ਹੈ, ਪਰਮੇਸ਼ਰ ਦੇ ਗੀਤ ਗਾਉਂਦੀ ਫਿਰਦੀ ਹੈ, ਸ੍ਰੀ ਕ੍ਰਿਸ਼ਨ ਗੋਬਿੰਦ ਹਰੇ ਮੁਰਾਰੇ, ਹੇ ਨਾਥ ਨਾਰਾਇਣ ਵਾਸੁਦੇਵ ਹੈ, ਐ ਕਰ ਰਹੀ ਹੈ। ਪਰਮੇਸ਼ਰ ਦਾ ਪਰਮੇਸ਼ਰ ਦਾ ਨਾਮ ਜਪਦਿਆਂ ਜਪਦਿਆਂ ਪਰਮੇਸ਼ਰ ਦਾ ਸਿੰਘਾਸਣ ਹਿੱਲਿਆ। ਭਗਵਾਨ ਕਹਿਣ ਲੱਗੇ, ਰਾਣੀ ਲక్ష్ਮੀ, ਆਪਾਂ ਮਾਤ ਲੋਕ ਵਿੱਚ ਚੱਲਣਾ ਹੈ, ਰਾਣੀ ਸੁਨੀਤਾ ਨੂੰ ਵਰ ਦੇ ਕੇ ਆਉਣਾ ਹੈ। ਬੜਾ ਤਨ ਮਨ ਧਨ ਦੇ ਨਾਲ, ਸਵਾਸ ਸਵਾਸ ਦੇ ਨਾਲ ਆਪਣਾ ਨਾਮ ਜਪ ਰਹੀ ਹੈ। ਲక్ష్ਮੀ ਨਾਰਾਇਣ ਬ੍ਰਹਮਣ ਦਾ ਰੂਪ ਧਾਰਨ ਕਰਕੇ ਉਸ ਬਣੀ ਦੇ ਵਿੱਚ ਆ ਗਏ, ਆ ਕੇ ਰੋਟੀ ਦੀ ਮੰਗ ਕਰਦੇ ਹਨ। ਤੇ ਸੁਨੀਤਾ ਰਾਣੀ ਨਿੰਮੋ ਚੁਣੀ ਹੋਈ ਕਹਿਣ ਲੱਗੀ, ਮਹਾਰਾਜ, ਐ ਬ੍ਰਹਮਣ ਦੇਵ, ਮੈਨੂੰ ਆਪ ਜੀ ਦਾ ਸਰਾਹ ਮਾਰ ਜੂ, ਮੇਰੇ ਕੋਲ ਤਾਂ ਆਟਾ ਕੋਟਾ ਹੀ ਨਹੀਂ, ਸੂਸੜ ਮੈਂ ਖਾਨੀ ਹਾਂ, ਔਰ ਇੱਕ ਬੜੀ ਮਹਿੰਗੀ ਛੱਤ ਰੱਖੀ ਹੋਈ ਹੈ ਪਟਰਾਣੀ ਨੇ, ਮੇਰੀ ਛੰਨ ਦੇ ਆਲੇ ਦੁਆਲੇ ਦਹੀਂ ਦੇ ਕੌਲੇ ਭਰੇ ਪਏ ਹਨ, ਮੈਂ ਲਾਠੀ ਲੈ ਕੇ ਕਾਂ ਨੂੰ ਉਡਾ ਰਹੀ ਹਾਂ, ਜੇ ਦਹੀਂ ਨੂੰ ਕਾਂ ਪੈ ਗਏ ਤਾਂ ਮੇਰੇ ਖੂਨ ਨਾਲ ਭਰੀ ਜਾਊਗੀ, ਕੈਸੇ ਕਰਾਂ? ਪਰ ਦਿਆਲੂ ਭਗਵਾਨ ਦੀਨ ਦਿਆਲ ਇਹ ਬਚਨ ਸੁਣ ਕੇ ਰਾਣੀ ਦੇ ਸੁਨੀਤਾ ਦੇ ਲక్ష్ਮੀ ਨੂੰ ਸੋਟੀ ਫੜਾਤੀ ਰਾਣੀ ਵਾਲੀ। ਕਹਿਣ ਲੱਗੇ, ਲక్ష్ਮੀ ਤੂੰ ਕਾਂ ਗੜਾ, ਮੈਂ ਇੱਕ ਇਸ ਸੁਨੀਤਾ ਰਾਣੀ ਦੇ ਨਾਲ ਬਚਨ ਕਰਨਾ ਕਰਕੇ ਪਰੇ ਅੰਤਰਜਾਮੀ ਦੀਨ ਦਿਆਲ ਭਗਵਾਨ ਪਰਮੇਸ਼ਰ ਕ੍ਰਿਸ਼ਨ ਭਗਵਾਨ ਗੋਬਿੰਦ ਕਹਿਣ ਲੱਗਾ, ਰਾਣੀ ਤੇਰੇ ਕਰਮ ਖੁੱਲ੍ਹ ਗਏ, ਮੈਂ ਤੈਨੂੰ ਪੁੱਤਰ ਦੀ ਦਾਤ ਬਖਸ਼ ਦਿੱਤੀ ਹੈ। ਕਹਿਣ ਲੱਗੀ, ਮਹਾਰਾਜ ਮੈਂ ਤਾਂ ਨਕਾਰੀ ਹਾਂ, ਪਾਪਣ। ਤੇ ਉਹ ਬ੍ਰਹਮਣ ਦੇ ਰੂਪ ਦੇ ਵਿੱਚ ਪਰਮੇਸ਼ਰ ਨੇ ਕਿਹਾ ਬਈ ਤਥਾਸਤੂ, ਤੇਰੇ ਪੁੱਤਰ ਪੈਦਾ ਹੋ ਗਿਆ। ਕਹਿਣ ਲੱਗੀ, ਮਹਾਰਾਜ ਮੇਰੀ ਇੱਕ ਜਿਹੜੀ ਸੌਕਣ ਹੈ ਉਹਨੂੰ ਵੀ ਪੁੱਤਰ ਦੀ ਦਾਤ ਬਖਸ਼ ਦਿਓ। ਉਹਦੇ ਕਹਿਣ ਤੇ ਪੁੱਤਰ ਉਹਦੀ ਉਹਦੇ ਵੀ ਪੁੱਤਰ ਦੀ ਦਾਤ ਬਖਸ਼ ਕੇ ਭਗਵਾਨ ਅੰਤਰ ਧਿਆਨ ਹੋ ਗਏ। ਸਮਾਂ ਪਿਆ ਆਇਆ, ਸਮੇਂ ਦੇ ਵਿੱਚ ਆਉਣ ਤੇ ਰਾਣੀ ਸੁਨੀਤਾ ਦੇ ਦੀ ਕੁੱਖ ਹਰੀ ਹੋ ਗਈ। ਸਮੇਂ ਆਉਣ ਤੇ ਇੱਕ ਪੁੱਤਰ ਅਮੋਘ ਆਪ ਚੰਦੇ ਮਤਾਬ ਚੰਦ ਸੂਰਜ ਦੇ ਕਿਰਨਾਂ ਵਰਗਾ ਪੁੱਤਰ ਧਰੁਵ ਭਗਤ ਪੈਦਾ ਹੋਇਆ। ਸ਼ਹਿਰ ਦੇ ਵਿੱਚ ਖੁਸ਼ੀਆਂ ਪਾਈਆਂ ਗਈਆਂ, ਢੰਡੋਰਾ ਫਿਰਿਆਤਾ। ਉਤਾਨਪਾਦ ਨੂੰ ਪਤਾ ਲੱਗ ਗਿਆ, ਖਜ਼ਾਨੇ ਦੇ ਮੂੰਹ ਖੋਲ੍ਹਤੇ, ਗਰੀਬਾਂ ਵਾਸਤੇ ਲੰਗਰ ਲਾਤੇ, ਖੁਸ਼ੀਆਂ ਮਨਾਇਆ। ਉਤਾਨਪਾਦ ਮਨਾ ਰਿਹਾ ਤੇ ਕੁਝ ਸਮਾਂ ਪਾ ਕੇ ਦੂਸਰੀ ਰਾਣੀ ਦੇ ਵੀ ਪੁੱਤਰ ਪੈਦਾ ਹੋ ਗਿਆ। ਇਹਦਾ ਨਾਂ ਧਰੁਵ ਭਗਤ, ਦੂਸਰੇ ਦਾ ਉੱਤਮ ਕੁਮਾਰ ਸੀ। ਦੋਏ ਬਾਲਕੇ ਬੜੇ ਸੋਹਣੇ ਹੋਏ ਤੇ ਰਾਜ ਦੇ ਵਿੱਚ ਖੁਸ਼ੀਆਂ ਮਨਾ।